ਪੰਜਾਬੀ ਲੋਕ ਗੀਤਾਂ ਦੀ ਰੂਹ ਮੰਨੇ ਜਾਂਦੇ Muhammad Sadiq ਅਤੇ Ranjit Kaur ਹੁਣ ਬਾਲੀਵੁੱਡ ਦੀ ਚਮਕਦਾਰ ਦੁਨੀਆ ਦੇ ਵਿੱਚ ਵੀ ਆਪਣੀ ਆਵਾਜ਼ ਦੇ ਨਾਲ ਛਾ ਗਏ ਹਨ। ਹਾਲ ਹੀ ਦੇ ਵਿੱਚ ਬਾਲੀਵੁੱਡ ਫਿਲਮ Dhurandhar ਦਾ ਫਰਸਟ ਲੁੱਕ ਰਿਲੀਜ਼ ਹੋਇਆ, ਜਿਸ ਦੇ ਵਿੱਚ ਸਾਨੂੰ ਨਜ਼ਰ ਆ ਰਹੇ ਨੇ Ranbir singh. ਇਸ ਫਰਸਟ ਲੁੱਕ ਦੇ ਵਿੱਚ ਸਾਨੂੰ ਗੀਤ ਸੁਣਾਈ ਦਿੱਤਾ Na Dil De Pardesi Nu। ਇਹ ਗੀਤ ਗਾਇਆ Muhammad Sadiq ਅਤੇ Ranjit Kaur ਨੇ। ਦੱਸ ਦਈਏ ਕਿ ਇਹਨਾਂ ਦੀ ਜੁਗਲਬੰਦੀ ਦੇ ਵਿੱਚ ਗਾਇਆ ਇਹ ਕਲਾਸਿਕ ਪੰਜਾਬੀ ਗੀਤ ਦਰਸ਼ਕਾਂ ਨੂੰ ਖਾਸ ਪਸੰਦ ਆ ਰਿਹਾ ਹੈ। Muhammad Sadiq ਅਤੇ Ranjit Kaur ਦੀ ਜੋੜੀ ਪੰਜਾਬੀ ਸੰਗੀਤ ਜਗਤ ਵਿੱਚ ਇੱਕ ਦੌਰ ਸੀ ਜਦੋਂ ਹਰ ਘਰ ਵਿੱਚ ਇਹਨਾਂ ਦੇ ਗੀਤ ਗੂੰਜਦੇ ਸਨ। ਇਹਨਾਂ ਦੇ ਗੀਤ ਸਿਰਫ ਇਸ਼ਕ ਜਾਂ ਵਿਰਹ ਨਹੀਂ, ਸਗੋਂ ਪੰਜਾਬੀ ਸੱਭਿਆਚਾਰ, ਜੱਟੀ ਜਵਾਨੀ ਤੇ ਪਿੰਡਾਂ ਦੀ ਖੁਸ਼ਬੂ ਨੂੰ ਵੀ ਬਿਆਨ ਕਰਦੇ ਸਨ। Muhammad Sadiq, ਜੋ ਇੱਕ ਕਲਾਕਾਰ ਤੋਂ ਇਲਾਵਾ ਰਾਜਨੀਤਿਕ ਪਹਿਚਾਨ ਵੀ ਰੱਖਦੇ ਹਨ, ਆਪਣੀ ਠੇਠ ਪੰਜਾਬੀ ਲਹਿਜ਼ੇ ਅਤੇ ਸੂਫੀ ਅੰਦਾਜ਼ ਲਈ ਮਸ਼ਹੂਰ ਹਨ। ਤੇ Ranjit Kaur, ਜਿਨ੍ਹਾਂ ਦੀ ਆਵਾਜ਼ ਵਿੱਚ ਪੰਜਾਬੀ ਮਹਿਲਾਵਾਂ ਦੀ ਸ਼ਰਮ, ਹਿੰਮਤ ਤੇ ਪਿਆਰ ਦੀ ਛਾਂ ਮਿਲਦੀ ਹੈ। ਇਹਨਾਂ ਦੀ ਜੋੜੀ ਨੇ ਪੰਜਾਬੀ ਮਿਊਜ਼ਿਕ ਨੂੰ ਸੱਚਮੁੱਚ ਇੱਕ ਸੋਨੇ ਦਾ ਯੁੱਗ ਦਿੱਤਾ। ਹਾਲ ਹੀ ਦੇ ਵਿੱਚ ਫਰਸਟ ਲੁੱਕ ਜਦੋਂ ਰਿਲੀਜ਼ ਹੋਇਆ ਫਿਲਮ Dhurandhar ਦਾ, ਇਸ ਦੇ ਵਿੱਚ ਸਾਨੂੰ ਨਜ਼ਰ ਆਏ Ranbir singh. ਇਸ ਫਿਲਮ ਦੇ ਫਰਸਟ ਲੁੱਕ ਨੂੰ ਬਹੁਤ ਪਿਆਰ ਮਿਲ ਰਿਹਾ ਹੈ, ਪਰ ਜੋ ਸਾਡਾ ਧਿਆਨ ਖਿੱਚ ਕੇ ਲੈ ਕੇ ਗਿਆ ਉਹ ਇਹ ਸੀ ਕਿ ਇਸ ਫਿਲਮ ਦੇ ਵਿੱਚ ਗੀਤ ਯੂਜ਼ ਕੀਤਾ ਗਿਆ Na Dil De Pardesi Nu ਜੋਗੀ, ਜੋ ਕਿ ਅਸਲ ਦੇ ਵਿੱਚ ਗਾਇਆ ਗਿਆ ਹੈ Muhammad Sadiq ਅਤੇ Ranjit Kaur ਦੇ ਵੱਲੋਂ। ਇਸ ਗੀਤ ਨੂੰ ਮਿਊਜ਼ਿਕ ਦਿੱਤਾ ਚਰਨਜੀਤ ਅਹੂਜਾ ਨੇ ਅਤੇ ਇਸ ਗੀਤ ਦੇ ਲਿਰਿਕਸ ਲਿਖੇ ਬੱਬੂ ਸਿੰਘ ਮਾਨ ਨੇ। ਦੱਸ ਦਈਏ ਕਿ ਬੱਬੂ ਸਿੰਘ ਮਾਨ ਦੇ ਬਹੁਤ ਸਾਰੇ ਗੀਤ ਇਹੋ ਜਿਹੇ ਨੇ ਜੋ ਕਿ Muhammad Sadiq ਨੇ ਲਿਖੇ ਨੇ। ਜਦੋਂ ਇਸ ਫਿਲਮ ਦਾ ਫਰਸਟ ਲੁੱਕ ਰਿਲੀਜ਼ ਕੀਤਾ ਗਿਆ, ਜਦੋਂ ਟੀਜ਼ਰ ਰਿਲੀਜ਼ ਕੀਤਾ ਗਿਆ, ਤਾਂ ਦੇਖਿਆ ਗਿਆ ਕਿ YouTube ਦੇ ਡਿਸਕ੍ਰਿਪਸ਼ਨ ਦੇ ਵਿੱਚ ਇਸ ਗੀਤ ਦੇ ਓਰੀਜਨਲ ਕ੍ਰੈਡਿਟਸ ਨਹੀਂ ਦਿੱਤੇ ਗਏ ਹਨ, ਜਿਸ ਤੋਂ ਬਾਅਦ ਚਰਨਜੀਤ ਅਹੂਜਾ ਜੀ ਦੇ ਬੇਟੇ ਸਚਿਨ ਅਹੂਜਾ ਨੇ ਜ਼ਰੂਰ ਇੱਕ ਪੋਸਟ ਸ਼ੇਅਰ ਕੀਤੀ, ਜਿਸ ਦੇ ਵਿੱਚ ਉਹਨਾਂ ਨੇ ਮੈਂਸ਼ਨ ਕੀਤਾ Ranbir singh ਨੂੰ, ਜਿੱਥੇ ਉਹਨਾਂ ਨੇ ਇਹ ਲਿਖਿਆ ਕਿ ਜੋ Dhurandhar ਫਿਲਮ ਦੇ ਫਰਸਟ ਲੁੱਕ ਦੇ ਵਿੱਚ ਗੀਤ ਯੂਜ਼ ਕੀਤਾ ਗਿਆ ਹੈ ਉਹ ਓਰੀਜਨਲੀ Muhammad Sadiq ਅਤੇ Ranjit Kaur ਨੇ ਗਾਇਆ ਹੈ, ਜਿਸ ਨੂੰ ਲਿਖਿਆ ਹੈ ਬੱਬੂ ਸਿੰਘ ਮਾਨ ਨੇ ਅਤੇ ਮਿਊਜ਼ਿਕ ਦਿੱਤਾ ਹੈ ਚਰਨਜੀਤ ਅਹੂਜਾ ਨੇ। ਇਹ ਸਾਰੇ ਪੰਜਾਬੀ ਮਿਊਜ਼ਿਕ ਇੰਡਸਟਰੀ ਦੇ ਲੈਜੈਂਡ ਨੇ ਤੇ ਇਹਨਾਂ ਨੂੰ ਓਰੀਜਨਲ ਕ੍ਰੈਡਿਟਸ ਮਿਲਣਾ ਜ਼ਰੂਰੀ ਹੈ। ਇਸ ਤੋਂ ਬਾਅਦ ਹੀ Dhurandhar ਫਿਲਮ ਦੇ ਮੇਕਰਸ ਨੇ ਇਸ ਉੱਤੇ ਜ਼ਰੂਰ ਧਿਆਨ ਦਿੱਤਾ ਅਤੇ ਝੱਟ ਹੀ YouTube ਦੇ ਡਿਸਕ੍ਰਿਪਸ਼ਨ ਦੇ ਵਿੱਚ ਓਰੀਜਨਲ ਕ੍ਰੈਡਿਟਸ ਦਿੱਤੇ ਗਏ, ਯਾਨੀ ਕਿ ਹੁਣ Dhurandhar ਦੇ ਵਿੱਚ ਜੋ Song use ਕੀਤਾ ਗਿਆ ਹੈ ਉਸਦੇ ਓਰੀਜਨਲ Song credit ਸਾਨੂੰ YouTube ਦੇ ਡਿਸਕ੍ਰਿਪਸ਼ਨ ਦੇ ਵਿੱਚ ਵੇਖਣ ਨੂੰ ਮਿਲ ਸਕਦੇ ਹਨ। ਇਹ ਗੀਤ ਅਸਲ ਦੇ ਵਿੱਚ ਰਿਲੀਜ਼ ਹੋਇਆ ਸੀ ਲੇਟ ਸੈਵਨਟੀਜ਼ ਜਾਂ ਫਿਰ ਅਰਲੀ ਏਟੀਜ਼ ਦੇ ਵਿੱਚ। ਐਲਬਮ ਆਈ ਸੀ Muhammad Sadiq ਅਤੇ Ranjit Kaur ਦਾ ਅਖਾੜਾ। ਉਸ ਐਲਬਮ ਦੇ ਵਿੱਚ ਹੀ ਬਹੁਤ ਸਾਰੇ ਗੀਤ ਸਨ। ਉਹਨਾਂ ਗੀਤਾਂ ਦੇ ਵਿੱਚੋਂ ਹੀ ਇਹ ਗੀਤ ਵੀ ਸੀ Na Dil De Pardesi Nu ਜੋਗੀ, ਜੋ ਕਿ ਅੱਜ ਵੀ ਕਾਫੀ ਜ਼ਿਆਦਾ ਸੁਪਰ ਡੁਪਰ ਹਿੱਟ ਹੈ। ਦੱਸ ਦਈਏ ਕਿ Muhammad Sadiq ਅਤੇ Ranjit Kaur ਦੀ ਜੋੜੀ ਕਾਫੀ ਜ਼ਿਆਦਾ ਪਪੂਲਰ ਸੀ। ਇਹਨਾਂ ਨੇ ਕਈ ਸਾਰੇ ਹਿੱਟ ਗਾਣੇ ਦਿੱਤੇ ਨੇ ਪੰਜਾਬੀ ਮਿਊਜ਼ਿਕ ਇੰਡਸਟਰੀ ਨੂੰ, ਬਹੁਤ ਸਾਰੀ ਐਲਬਮਸ ਰਿਲੀਜ਼ ਕੀਤੀਆਂ ਨੇ ਤੇ ਅਖਾੜਿਆਂ ਦੇ ਵਿੱਚ ਵੀ ਇਹਨਾਂ ਦੀ ਜੋੜੀ ਨੂੰ ਕਾਫੀ ਜ਼ਿਆਦਾ ਪਸੰਦ ਕੀਤਾ ਗਿਆ। Muhammad Sadiq ਦੀ ਕਾਫੀ ਸਾਰੀ ਪੰਜਾਬੀ ਸਿੰਗਰਸ ਦੇ ਨਾਲ ਜੋੜੀ ਬਣੀ, ਬਟ Muhammad Sadiq ਅਤੇ Ranjit Kaur ਦੀ ਜੋੜੀ ਨੂੰ ਕਾਫੀ ਜ਼ਿਆਦਾ ਪਿਆਰ ਮਿਲਿਆ।
Muhammad Sadiq ਜਿੱਥੇ ਇੱਕ ਬਿਹਤਰੀਨ ਆਰਟਿਸਟ ਰਹੇ ਨੇ ਅਤੇ ਅੱਜ ਵੀ ਉਹਨਾਂ ਦਾ ਦਬਦਬਾ ਸਾਨੂੰ ਦੇਖਣ ਨੂੰ ਮਿਲ ਸਕਦਾ ਹੈ। ਦੱਸ ਦਈਏ ਕਿ Muhammad Sadiq ਆਰਟਿਸਟ ਤੋਂ ਇਲਾਵਾ ਇੱਕ ਪੋਲੀਟੀਸ਼ੀਅਨ ਵੀ ਰਹਿ ਚੁੱਕੇ ਨੇ। ਦੱਸ ਦਈਏ ਕਿ ਫਰੀਦਕੋਟ ਪੰਜਾਬ ਤੋਂ ਉਹ ਐਕਸ ਮੈਂਬਰ ਆਫ ਪਾਰਲੀਮੈਂਟ ਲੋਕ ਸਭਾ ਰਹੇ ਨੇ ਅਤੇ ਨਾਲ ਹੀ ਭਦੌੜ ਤੋਂ ਉਹ ਦੋ ਹਜ਼ਾਰ ਬਾਰਾਂ ਤੇ ਦੋ ਹਜ਼ਾਰ ਸਤਾਰਾਂ ਦੇ ਵਿੱਚ ਕਾਂਗਰਸ ਪਾਰਟੀ ਵੱਲੋਂ ਐਮਐਲਏ ਵੀ ਰਹੇ ਨੇ। ਹਾਲ ਹੀ ਦੇ ਵਿੱਚ Muhammad Sadiq ਅਤੇ ਦਿਲਜੀਤ ਦੋਸਾਂਝ ਦੀ ਇੱਕ ਵੀਡੀਓ ਵੀ ਕਾਫੀ ਜ਼ਿਆਦਾ ਵਾਇਰਲ ਹੋਈ, ਜਿੱਥੇ ਦਿਲਜੀਤ ਦੋਸਾਂਝ ਨੇ ਜਦੋਂ ਕੀਤਾ ਸੀ ਇੰਡੀਆ ਦੇ ਵਿੱਚ ਕਨਸਰਟ ਤੇ ਉਸੇ ਦੌਰਾਨ ਉਹਨਾਂ ਨੇ Muhammad Sadiq ਦੇ ਨਾਲ ਵੀ ਕਨਸਰਟ ਦੇ ਵਿੱਚ ਪਰਫਾਰਮ ਕੀਤਾ ਅਤੇ ਇਸ ਦੀ ਵੀਡੀਓ ਵੀ ਕਾਫੀ ਜ਼ਿਆਦਾ ਵਾਇਰਲ ਹੋਈ।